ਚੁੰਬਕ ਵਾਲਾ ਇਹ।
ਹਾਂ, ਪਰ ਗੁਰਸ਼ਾਨ ਸਿੰਘ ਦੀ ਆ ਗਈ ਬੈਟਿੰਗ ਕਰਨ ਦੀ। ਲੈ ਬਈ, ਥੱਕ ਗਿਆ? ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਤੇ ਅੱਜ ਵਨੇਸ਼ੀਆ ਵਿੱਚ ਨਾ ਬਹੁਤ ਵਧੀਆ ਮੌਸਮ ਹੈ, ਧੁੱਪ ਲੱਗੀ ਹੈ ਬਹੁਤ ਵਧੀਆ, ਪਰ ਠੰਡੀ ਠੰਡੀ ਹਵਾ ਵੀ ਚੱਲਦੀ ਆ। ਤੇ ਨਿਆਣੇ ਸਾਡੇ ਉਹ ਦੇਖੋ ਥੱਲੇ ਗੱਡੀ ਲੱਗੀ ਹੈ ਪਾਰਕਿੰਗ ਦੇ ਵਿੱਚ, ਗੱਡੀ ਸਟਾਰਟ ਕਰਤੀ ਆ। ਗੱਡੀ ਸੀ ਪਹਿਲਾਂ ਭਾਜੀ ਆਪਣੇ ਕੋਲ, ਤੇ ਹੁਣ ਦੋਨੇ ਜਾਣੇ ਗੁਰਸ਼ਾਨ ਵੀਰ ਤੇ ਦਿਲਜੋਤ ਸਿੰਘ ਖੇਲਦੇ ਨੇ ਆਪਣਾ, ਤੇ ਦੂਜਾ ਗੁਰਬਾਜ ਸਿੰਘ ਉਹਨਾਂ ਦੇ ਨਾਲ ਨਾਲ ਫਿਰਦੇ। ਤੈਨੂੰ ਆਪਾਂ ਸਾਡੀ ਤਾਂ Punjabi ਭਾਸ਼ਾ 'ਚ ਮਿੱਤਰਾਂ ਨੂੰ ਚਿੜੀ ਛੱਕਾ ਹੀ ਕਹਿੰਦੇ ਆ, ਚਿੜੀ ਛੱਕਾ ਖੇਡ ਰਹੇ ਨੇ ਬੱਚੇ। ਅੱਜ ਹਵਾ ਇੰਨੀ ਚੱਲਦੀ ਆ ਨਾ, ਤੇ ਸਾਡੇ ਬੰਦੇ ਹਨ ਕੁੰਗੜੇ ਕੁੰਗੜੇ ਫਿਰਦੇ ਨੇ ਠੰਡ ਦੇ ਵਿੱਚ ਅੱਜ, ਹਨਾ।
ਠੰਡ ਹੈ ਹੀ ਬਹੁਤ ਹੈ ਜੀ।
ਇਧਰੋਂ ਮਿੱਤਰੋ ਪਹਾੜਾਂ ਤੋਂ ਹਵਾ ਆਉਂਦੀ ਆ, ਉਹ ਸਾਹਮਣੇ ਪਹਾੜਾਂ ਤੋਂ, ਜਿਹੜਾ ਆਪਾਂ ਉੱਦਣ ਪਹਾੜ ਦੇਖ ਕੇ ਆਏ ਨਾ, ਇਹ ਉਹ ਸਾਹਮਣੇ ਵਾਲੇ ਪਹਾੜ, ਉਦਣ ਬਰਫ਼ ਪਈ ਸੀ ਪਹਾੜਾਂ ਉੱਤੇ, ਤੇ ਅੱਜ ਬਰਫ਼ ਨਹੀਂ ਹੈਗੀ ਜਮੀ। ਇਹਦਾ ਮਤਲਬ ਪਿਛਲੇ ਦਿਨਾਂ ਵਿੱਚ ਬਰਫ਼ ਪਈ ਨਹੀਂ ਹੈਗੀ। ਨਹੀਂ ਉਦਣ ਤਾਂ ਤੁਸੀਂ ਦੇਖਿਆ ਹੋਣਾ ਬਿਲਕੁਲ ਐਨ ਚਿੱਟੇ ਚਿੱਟੇ ਸਾਰੇ ਪਹਾੜ ਚਮਕਦੇ ਸੀਗੇ, ਪਰ ਹਵਾ ਉਧਰੋਂ ਠੰਡੀ ਠਾਰ ਆ ਰਹੀ ਹੈ ਇੱਧਰ ਨੂੰ। ਤੇ ਇੱਧਰ ਜੋ ਕੀ ਬੀਜਿਆ ਪ੍ਰਾਹੁਣੇ ਨੇ, ਇਹਨੇ ਬੀਜੀ ਵੀ ਆ ਪਾਲਕ, ਪਰ ਪਾਲਕ ਨੇ ਕੋਰੇ ਨੇ ਸਾਰੀ ਫੂਕੀ ਪਈ ਦੇਖੋ, ਮਾੜੀ ਮਾੜੀ ਚਾਰ ਚਿੱਟੇ ਦੇ ਪਾਲਕ ਦੇ ਹਨਾ। ਆਹ ਹਾਲੇ ਲੱਗਦਾ ਗਮਲਾ ਭਰਿਆ ਖੜਿਆ ਜਾ। ਤੇ ਇੱਧਰਲੇ ਪਾਸੇ ਗੱਲ ਕਰੀਏ, ਇੱਧਰਲੇ ਪਾਸੇ ਇੱਥੋਂ ਹਵਾ ਠੰਡੀ ਵੱਧ ਆਉਂਦੀ ਆ ਪਾਸੇ ਤੋਂ, ਐਨ ਠਾਰੀ, ਹੱਥ ਠਰਦੇ ਮਿੱਤਰੋ, ਹੱਥ ਅੱਜ ਪੂਰੇ ਐਨ ਵਧੀਆ। ਹੋਰ ਗੁਰ ਕੀ ਹਾਲ ਚਾਲ ਹੈ?
ਵਧੀਆ ਵਧੀਆ ਭਰਾ।
ਚਾਹ ਦਾ ਕੱਪ ਜਿਹੜਾ ਕੈੜਾ ਇੱਕ ਵਧੀਆ ਇੱਕ ਤਕੜਾ ਜਿਹਾ ਚਾਹ ਦਾ ਕੱਪ।
ਚਾਹ ਪੀਣੀ?
ਹੋਰ ਕੰਗੜੀਆਂ ਕਰ ਚਾਹ ਦਾ ਕੱਪ ਪੀਣ ਨੂੰ ਮਿਲੇ ਠੰਡ ਦੇ ਵਿੱਚ ਆਇਦਾ ਨਾ।
ਬਣਾ ਲੈਂਦੇ। ਬਣਾ ਲੈਂਦੇ।
ਅੱਜ ਆਪਾਂ ਸੋਚਿਆ ਵੀ ਅੱਜ ਕੁਝ ਖਾਣਾ ਪੀਣਾ ਨਹੀਂ ਮਿੱਤਰੋ, ਵੀ ਅੱਜ ਆਪਾਂ ਸਿਰਫ ਕੱਲਾ ਖਾਣਾ ਪੀਣਾ ਕਰਦੇ ਨਹੀਂ ਮਿੱਤਰੋ, ਖਾਣਾ ਅੱਜ ਦੀ ਕੱਲਾ ਪੀਣਾ ਪੀਣਾ, ਚਾਹ ਪੀਣੀ ਆ।
ਹਾਂ। ਸੋਚਿਆ ਕਿਤੇ ਆਉਣਾ ਜਾਣਾ ਨਹੀਂ।
ਮੈਂ ਤਾਂ ਚਾਹ ਪੀਣੀ ਆ, ਕੌਫੀ ਤਾਂ ਪੀ ਲਈ ਆਪਾਂ ਸੋ ਉੱਠ ਕੇ ਬਣਾ ਕੇ, ਪਰ ਹੁਣ ਚਾਹ ਦਾ ਘੁੱਟ ਪੀਣਾ ਵਧੀਆ ਯਾਰ।
ਹੂੰ। ਨਹੀਂ, ਇਹ ਗੱਲ ਗਲਤ, ਸਵੇਰੇ ਉੱਠ ਕੇ ਬਣਾ ਕੇ ਨਹੀਂ ਪੀਤੀ, ਬਣਾ ਕੇ ਦਿੱਤੀ। ਅੱਛਾ, ਹਾਂ, ਪੀ ਲਈ।
ਹਾਂ, ਬਣਾ ਕੇ ਦਿੱਤੀ ਆ, ਨਹੀਂ ਉੱਠ ਕੇ ਪਹਿਲਾਂ ਪੀ ਲਈ ਆਪਾਂ ਨੇ, ਮਤਲਬ ਕਹਿਣ ਦਾ। ਤੇ ਅੱਜ ਪਿੰਨੀ ਵੀ ਨਹੀਂ ਖਾਧੀ ਯਾਰ, ਅੱਜ ਪਿੰਨੀ ਵੀ ਖਾਵਾਂਗੇ ਚਾਹ ਦੇ ਕੱਪ ਦਾ। ਇੱਥੇ ਵਧੀਆ ਮੌਸਮ ਹੋ ਰਿਹਾ ਹਨਾ।
ਇੱਥੇ ਓਟ ਜੀ ਹੈ ਨਾ।
ਹਾਂ, ਇੱਧਰੋਂ ਹਵਾ ਦਾ ਪੈ ਜਾਂਦਾ ਨਾ, ਇੱਥੋਂ ਹਵਾ ਆਉਂਦੀ ਨਹੀਂ ਹੈਗੀ, ਤੇ ਇੱਥੋਂ ਦੇਖ ਤੇ ਇੱਥੇ ਲੱਗਦੀ ਠੰਡ ਉਰੇ, ਕਿ ਹਵਾ ਵੀ ਲੱਗਦੀ ਆ, ਧੁੱਪ ਵੀ ਲੱਗਦੀ ਆ।
ਹੂੰ। ਹੂੰ।
ਹਵਾ ਹਵਾ ਦੇ ਮੂਹਰੇ ਸੂਰਜ ਦਾ ਕੋਈ ਜ਼ੋਰ ਨਹੀਂ ਹੈਗਾ। ਜੇ ਆਪਾਂ ਇੱਕ ਸਟੈਪ ਇੱਥੇ ਪੱਟ ਲਏ, ਇੱਥੇ ਇਦਾਂ ਆਹਾ, ਇੱਥੇ ਸੂਰਜ ਦਾ ਪੂਰਾ ਜ਼ੋਰ ਪੈ ਰਿਹਾ ਹੈ, ਮਤਲਬ ਇਹ ਸਰੀਰ ਦੇ ਵਿੱਚੋਂ ਅੱਗ ਨਿਕਲ ਰਹੀ ਹੈ ਐਨ। ਬਣਾਓ ਫਿਰ ਘੁੱਟ ਚਾਹ ਦਾ ਵਧੀਆ ਜਾ, ਕੈੜੀ ਚਾਹ ਵਧੀਆ ਜੀ ਐਨ।
ਹਾਂਜੀ, ਜ਼ਰੂਰ।
ਗੁਰਬਾਜ ਥੱਕ ਗਿਆ? ਬਸ ਥੱਕ ਗਿਆ? ਹਾਂ,
ਔਰ ਉਹ ਕਿੱਥੇ ਕਹਿੰਦਾ ਬੈਟ ਬਾਲ ਖੇਲਣ ਲੱਗੀ, ਕਹਿੰਦਾ ਬੈਟ ਬਾਲ ਖੇਲਣ।
ਹੁਣ ਕੀ ਕਰਨ ਗੁਰਸ਼ਾਨ? ਆ ਕੀ ਕਰਨ ਲੱਗੇ ਇਧਰ
ਇਹ ਹਵਾ ਭਰਨ ਲੱਗਿਆ
ਬਾਲ ਦੇ ਵਿੱਚ? ਆਹਾਂ, ਚੱਲ ਮੈਂ ਥੱਲੇ ਆਇਆ, ਠੀਕ ਹੈ। ਲਿਆਓ ਵੀ ਬਾਲ ਹਵਾ ਭਰੀਏ।
ਠੰਡ ਕਿੰਨੀ ਆ ਉੱਥੇ?
ਠੰਡ ਬਹੁਤ ਹੈ, ਸਹੀ ਗੱਲ ਹੈ ਜੀ। ਪਤਾ ਕਿੰਨਾ ਟੈਂਪਰੇਚਰ ਅੱਜ?
ਦੋ।
ਦੋ ਦਾ ਬਹੁਤ ਜ਼ਿਆਦਾ ਪੁੱਤਰਾ, ਦੋ ਤੇ ਮਾੜਾ ਘੱਟ ਹੈ, ਪੌਣੇ ਦੋ ਹੈ।
ਅੱਛਾ।
ਲਓ ਬਈ, ਨਿਆਣਿਆਂ ਦੀ ਫੁੱਟਬਾਲ ਦੇ ਵਿੱਚ ਹਵਾ ਭਰ ਦਿੱਤੀ ਜਾਊ ਕਹਿੰਦੇ। ਕਿੱਥੇ ਦੀ ਉਹ ਜਿੱਥੇ ਹਵਾ ਭਰਨੀ ਆ?
ਲੱਭ ਜਾ।
ਹਾਂ,
ਹੂੰ
ਇਹਦੇ ਵਿੱਚ।
ਚੱਲ ਚੱਲ,
ਹੂੰ।
ਆਹ ਵਾਲਾ ਜੰਤਰ ਹੈ, ਇਹ ਲਿਆਂਦਾ ਭਾਈ ਉਹਨਾਂ ਨੇ ਸਪੈਸ਼ਲ ਹਵਾ ਭਰਨ ਵਾਸਤੇ। ਕਈ ਵਾਰ ਟਾਇਰ 'ਚ ਹਵਾ ਘਟ ਜਾਂਦੀ ਆ, ਹੋਰ ਇਦਾਂ ਦੀ ਗੱਲਬਾਤ ਹੋ ਜਾਂਦੀ ਆ। ਪਰ ਦਿਲਜੋ ਚੱਲਣੀ ਪੁੱਤ, ਕਾਰ ਕਾ ਚੱਲਣੀ ਆ ਬੇਟੇ ਇਹ।
ਹਾਂਜੀ ਹਾਂਜੀ।
ਹਾਂ, ਇਹਨੂੰ ਕਾਰ ਦੇ ਵਿੱਚ ਪਲੱਗ ਲੱਗੂ ਇਹਦਾ, ਫੇਰ ਲੱਗੂ ਇਹ। ਲੈ ਬਾਈ, ਬਸ ਦੱਬ ਬਟਨ। ਇੱਧਰ ਚੱਲਦੀ ਆ ਕ੍ਰਿਕਟ ਨਿਆਣਿਆਂ ਦੀ। ਇੱਕ ਪਾਸੇ ਫੁੱਟਬਾਲ 'ਚ ਹਵਾ ਭਰੀ ਜਾਂਦੀ ਆ ਤੇ ਇੱਕ ਪਾਸੇ ਕ੍ਰਿਕਟ ਖੇਡੀ ਜਾਂਦੀ ਆ। ਲਿਆਓ ਫੜੋ ਬੈਟ, ਅੱਜ ਪਾਪਾ ਜੀ ਵੀ ਕਰਨਗੇ ਬੈਟਿੰਗ ਤੁਹਾਡੀ।
ਲੈ ਤੂੰ ਅੱਛੀ ਆਇਆ ਉੱਥੋਂ ਪਾ।
ਹਾਂ ਲੈ ਮੇਰੇ ਕੋਲ ਫੜਾ ਬੈਟ।
ਇੱਕ ਮਿੰਟ।
ਮੈਂ ਕਰ, ਤੂੰ ਬੋਲਿੰਗ ਕਰੋ, ਤੁਸੀਂ ਬੋਲਿੰਗ ਕਰੋ।
ਮੈਂ ਬੋਲਿੰਗ ਕਰਾਂ ਆ ਗਲਵਸ ਪਾ ਲਓ।
ਹਾਂ, ਗਲਵਸ ਚਾਹੀ, ਠੰਡ ਬਹੁਤ ਹੈਗੀ ਆ। ਆਹ ਓ ਹੋ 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 ਹੋ।
ਓਹੋ
ਥੋੜਾ ਪਿੱਛੇ ਰਹਿ ਜਾ।
ਓਹੋ,
ਓ ਫੋਰ ਸਕੋਰ ਕੇ ਲਈ। ਹੁਣ ਵਾਰੀ ਗੁਰਸ਼ਾਨ ਸਿੰਘ ਦੀ ਆ ਗਈ ਬੈਟਿੰਗ ਕਰਨ ਦੀ। ਦਿਲਜੋਤ ਸਿੰਘ ਬੋਲਿੰਗ ਕਰ ਰਿਹਾ ਤੇ ਸਾਰੀਆਂ ਦੀ ਸਾਰੀਆਂ ਬਾਲਾਂ ਵਾਈਟ ਕਰਾ ਰਿਹਾ ਦਿਲਜੋਤ ਸਿੰਘ। ਹੈ ਦਿਲਜੋਤ, ਮੈਂ ਕਿਹਾ ਸਾਰੀਆਂ ਬਾਲਾਂ ਵਾਈਟ ਕਰਾ ਰਿਹਾ ਹੈ।
ਜਿਆਦਾ ਵਾਈਟ ਪਾ ਦਿੰਦਾ ਸੀ, ਕਹਿੰਦਾ ਘੁੰਮ ਗਈ, ਘਮਾਚੂ ਬਣ ਜਾਂਦਾ ਸੀ।
ਲੈ ਵੀ ਹੁਣ ਦੇਖਦੇ ਕੀ ਬਣਦਾ। ਏ ਆ ਚੱਕ ਸ਼ਾਟ, ਉਹ ਕੈਚ ਹੋ ਗਿਆ ਤੇ ਉੱਪਰ ਉੱਤੇ ਕੈਚ ਹੋ ਗਿਆ ਤਾਂ ਕਰ ਲਿਆ ਸੀ, ਕੈਚ ਕਰ ਲਿਆ ਸੀ ਬੰਦਾ, ਕੈਚ ਕਰ ਲਿਆ ਸੀਗਾ। ਗੁਰਸ਼ਾਨ ਬਚ ਗਿਆ, ਤੂੰ ਦਿਲ ਆਊਟ ਹੋ ਗਿਆ ਤਾਂ।
ਨਹੀਂ ਨਹੀਂ, ਪਾ ਵੀ।
ਹੈ ਸਟੇਡੀਅਮ 'ਚ ਖੜੇ ਲੋਕਾਂ ਨੇ ਆਊਟ ਕਰਤਾ ਸੀਗਾ ਸ਼ਾਨ।
ਨਹੀਂ ਨਹੀਂ, ਹੌਲੀ ਆ ਬਾਲ ਭਾਈ।
ਚੱਕ ਇੱਕ ਹੋਰ ਸ਼ਾਟ। ਗੁਰਬਾਜ ਪੂਰਾ ਪ੍ਰੋਪਰ ਫੀਲਡਰ ਬਣਿਆ ਹੋਇਆ।
ਇਹ ਫਿਰ ਮੈਨੂੰ ਯਾਦ ਨਹੀਂ, ਮੈਂ ਜੇ ਮੈਂ ਪਹਿਲਾ ਓਵਰ ਖੇਲ ਗਿਆ ਫਿਰ ਤਾਂ ਮੈਂ ਆਪਣੇ ਆਪ ਹੀ ਆਪਣੀ ਗਲਤੀ ਨਾਲ ਆਊਟ ਹੋ ਸਕਦਾ।
ਹਾਂ, ਨਹੀਂ ਹੁੰਦਾ ਕਿ ਜਾਂ ਤੈਨੂੰ ਮੈਂ ਆਊਟ ਕਰ ਸਕਦਾ ਤੈਨੂੰ ਹਨਾ।
ਬੋਲਰ ਨਹੀਂ ਕਰ ਸਕਦਾ। ਹਾਂ।
ਹੁਣ ਟਾਈਮ ਮਿੱਤਰੋ ਪੌਣਾ ਇੱਕ ਹੋਣ ਵਾਲਾ ਹੋ ਗਿਆ ਤੇ ਦੁਪਹਿਰ ਦੀ ਰੋਟੀ ਦਾ ਜਿਹੜਾ ਪ੍ਰੋਗਰਾਮ ਹੈ ਸ਼ੁਰੂ ਹੋ ਗਿਆ ਆਪਣੇ ਘਰੇ।
ਗਿਆਰਾਂ ਭਰਾਉਂਗਾ ਫਿਰ ਗਿਆਰਾਂ ਹੀ ਆਉਣਗੇ, ਛੇ ਆਉਣਗੇ। ਪੰਜ ਭਰਾਉਂਗਾ ਤਾਂ ਚਾਰ ਆਉਣਗੇ, ਦਸ ਭਰਾਉਂਗਾ
ਤੇ ਅੱਜ ਖਾਣ ਵਾਸਤੇ ਘਰੇ ਆਪਣੇ ਬਣਾਈ ਆ, ਕੁੱਕਰ 'ਚ ਬਣੀ ਹੋਈ ਆ ਮਿਕਸ ਦਾਲ ਤੇ ਉੱਪਰ ਪਊਗੀ ਮੱਖਣੀ ਤੇ ਨਾਲ ਆਪਣੀਆਂ ਰੋਟੀਆਂ ਚੱਲਦੀਆਂ ਇੱਧਰ ਤਵੇ ਤੇ ਵੇਲ ਵੇਲ ਕੇ ਚੱਲਦੀ ਰੋਟੀ।
ਸਮਝ
ਹਾਂਜੀ ਭਾਜੀ, ਗੁੱਡ ਮਾਰਨਿੰਗ ਤੇ ਗੁੱਡ ਆਫਟਰਨੂਨ ਦੋਨੇ ਇਕੱਠੇ ਹੋ ਗਏ।
ਅੱਛਾ ਜੀ।
ਤੇ ਸਾਨੂੰ ਭਾਈ ਸਵੇਰ ਦਾ ਮਿੱਤਰੋ ਹੁਣ ਮਿਲਿਆ ਹੈ।
ਹਾਂ,
ਜਿੱਦਾਂ ਉੱਠੇ ਜਿੱਦਾਂ ਹੀ ਬਸ ਆਪਣੀ ਗੱਡੀ ਚ ਆਏ, ਕਦੇ ਕਿੱਧਰ ਨੂੰ ਕਦੇ ਕਿੱਧਰ ਨੂੰ, ਸਾਰੇ ਕੰਮ ਕਰਦੇ ਫਿਰੀ ਜਾਂਦੇ।
ਕਦੇ ਕਿੱਧਰ ਨੂੰ। ਨਾ ਪਹਿਲਾਂ ਤੁਸੀਂ ਉਹ ਲੰਘ ਕੇ ਸਵੇਰੇ ਸਾਜਰੇ ਉੱਠ ਕੇ ਤੁਸੀਂ ਨੇ ਦੇਖਿਆ ਮੈਨੂੰ।
ਅਸੀਂ ਤਾਂ ਉਰੀ ਸੀਗੇ, ਥੱਲੇ ਸੀ ਗੱਡੀ ਸਟਾਰਟ ਕਰਦੇ।
ਨਾ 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 ਨਾ, ਤੁਸੀਂ ਲੱਭੇ ਹੀ ਨਹੀਂ ਗਏ ਤੂੰ ਆ ਸਿਮਾ।
ਮੈਂ ਕਿਹਾ ਭਾਜੀ ਕਿੱਧਰ ਚਲੇ ਗਏ?
ਫਿਰ ਮੈਂ ਚੱਲ ਗਿਆ ਆਪਣੇ ਕੰਮ ਕਰਨ।
ਅਸਲ ਪਤਾ ਕੀ ਸੀਗਾ, ਛੁੱਟੀਆਂ ਤੋਂ ਛੁੱਟੀਆਂ ਤੋਂ ਬਾਅਦ ਉਹਨਾਂ ਨੂੰ ਖੁੱਲ ਗਏ ਸਾਰੇ ਦਫ਼ਤਰ ਖੁੱਲ ਗਏ ਤੇ ਹੁਣ ਵੀ ਸਾਰੇ ਸਵੇਰ ਦੇ ਆਪਣੇ ਕਾਰੋਬਾਰ ਕਰਦੇ ਫਿਰਦੇ ਨੇ।
ਹਾਂ, ਕਾਰੋਬਾਰ ਕਰਕੇ ਆਏ। ਮੈਂ ਕਹਿੰਦੇ ਇਹ ਵੀ ਜ਼ਰੂਰੀ ਨੇ।
ਇਹ ਸਭ ਤੋਂ ਵੱਧ ਜ਼ਰੂਰੀ ਨੇ।
ਹਾਂ,
ਤੇ ਨਿਆਣੇ ਆਪਣੇ ਦੇਖੋ ਬੈਠ ਕੇ ਤੇ ਪੰਗਤ ਦੇ ਵਿੱਚ।
ਹਾਂ, ਲੈ
ਅੱਜ ਦਾ ਬਈ ਗੁਰਬਾਜ ਬਹੁਤ ਖੇਡਿਆ ਜੀ ਬਈ, ਅੱਜ ਗੁਰਬਾਜ ਨੇ ਬਹੁਤ ਤਗੜੀ ਫੀਲਡਿੰਗ ਕੀਤੀ। ਗੁਰਬਾਜ ਹੈ ਨਾ, ਫੀਲਡਿੰਗ ਕੀਤੀ ਤੇ ਬੈਟ ਨਾ ਨਾ ਤੇ ਕੋਲ ਆਏ ਨੀ ਉਹਨਾਂ ਨੇ।
ਕਿਹੜਾ ਲਾਤਾ ਉਹਨਾਂ ਨਾਲ, ਕਿਹੜਾ ਖਿਲਾਇਆ ਨੀ ਮੈਨੂੰ। ਹੋਰ।
ਕਿੰਨਾ ਖੇਡਦਾ ਸੀ ਤੂੰ?
ਹਾਂ।
ਤੇ ਖਿਲਾਇਆ ਨਹੀਂ?
ਥੋੜਾ ਜਿਹਾ ਖੇਲਿਆ।
ਮੈਂ ਆਪ ਦੇਖਿਆ ਖੇਲਦਾ, ਉਹਨਾਂ ਨਾਲ ਲੜਦਾ, ਕਹਿੰਦਾ ਮੈਂ ਖਿਲਾਇਆ ਨਹੀਂ ਗਿਆ। ਦੱਸ।
ਯਾਰ ਖੇਲਦਾ ਸੀਗਾ ਇਹ ਤਾਂ, ਇਹਨੇ ਤਾਂ ਫੀਲਡਿੰਗ ਕੀਤੀ ਹੈ ਬਹੁਤ ਵਧੀਆ, ਭੱਜੇ ਫਿਰ ਗਏ ਇਹ।
ਹਾਂ, ਤੂੰ ਖੇਲਦਾ ਸੀ। ਹਾਂ, ਬਾਹਰ ਤਾਂ ਹਵਾ ਬਹੁਤ ਚੱਲਦੀ ਆ। ਹਾਂ,
ਬੈਠ ਰੋਟੀ ਖਾ ਲੈ, ਬੈਠ ਫਿਰ। ਲਵੀ ਤੁਸੀਂ ਮੁੰਡਾ ਖਿਲਾਇਆ ਨਹੀਂ, ਰੋਟੀ ਤੇ ਖਿਲਾਓ ਨਾਲ ਬਿਠਾ ਕੇ ਇਹਨੂੰ।
ਬਹੁਤ ਹਵਾ ਠੰਡੀ ਆ।
ਕਹਿ ਵੀਰੇ ਨੂੰ, ਕਹਿ ਵੀਰੇ ਦੇਖੀ ਇੱਧਰ ਮੁੰਡੇ ਜਿਹਾ।
ਯਾਰ
ਜਾਂ ਮੁੰਡਾ ਨਾਰਾਜ਼ ਹੋ ਗਿਆ ਨਾ, ਗੁੱਸਾ ਕਰ ਗਿਆ ਨਾ ਮੈਂ, ਹੈ ਨਾ ਜੀ, ਹੈ ਨਾ, ਹੈ ਨਾ? ਕੋਈ ਖਾ ਲੈ, ਬਹਿ ਜਾ, ਲੁੱਟ ਕੇ ਬਹਿ ਜਾ। ਲੈ ਵੀ ਸਾਹਮਣੇ ਪਾ ਦੋ ਪ੍ਰਸ਼ਾਦਾ ਪਾਣੀ ਭਾਈ, ਭੁੱਖ ਆਪਾਂ ਨੂੰ ਵੀ ਲੱਗੀ ਵੀ ਆ, ਰੋਟੀ ਖਾਈਏ।
ਭੁੱਖ ਲੱਗੀ ਹੋਈ ਜੀ?
ਹਾਂਜੀ ਹਾਂ, ਭੁੱਖ ਲੱਗੀ ਬਹੁਤ ਜ਼ਿਆਦਾ। ਟਾਈਮ ਦੇ
ਅੱਛਾ, ਤੁਹਾਨੂੰ ਕੱਦੇ ਆਵਾਜ਼ਾਂ ਮਾਰਦੇ ਆ ਜੀ।
ਉਹ ਫਿਰ ਨਿਆਣੇ ਖੇਡਦੇ, ਮੈਂ ਘੜੀ ਚੱਲ ਖੇਲਾਂ ਨਿਆਣੇ ਦੇ ਨਾਲ।
ਹਾਂਜੀ।
ਸਿਮ ਕਰ ਲਾ।
ਆਇਆ ਸੀਗਾ ਇੱਥੇ ਕਿੱਥੇ ਫੋਨ ਆ ਦੇਖ, ਬਾਥਰੂਮ 'ਚ ਫੋਨ ਕਰਨ
ਤੁਸੀਂ ਕਿਆ ਰੌਲਾ ਪਾਇਆ ਇੱਧਰ
ਓ ਯਾਰ, ਇਹਨੂੰ ਬੰਦ ਕਰ।
ਲੱਗਿਆ, ਬਾਥਰੂਮ 'ਚ ਫੋਨ ਕਰਦਾ।
ਹੈ? ਨਹੀਂ, ਇਹ ਇਹਨੂੰ ਆਦਤ ਕਦੀ ਪਈ ਵੀ ਹੈ ਰੀਲਾਂ ਦੇਖਣ ਦੀ ਬੈਠ ਕੇ ਬਾਥਰੂਮ ਤੇ ਹੈ।
ਉਹ ਨਹੀਂ, ਇਹ ਤਾਂ ਹੁਣ ਫੋਨ ਆਇਆ ਇਹਨੇ, ਇਹ ਤਾਂ ਉਹਨਾਂ ਨੇ ਆਵਾਜ਼ ਸੁਣ ਲਈ।
ਹਾਂ।
ਹੁਣ ਆਪਾਂ ਛਕ ਰਹੇ ਮਿੱਤਰੋ ਪ੍ਰਸ਼ਾਦਾ ਪਾਣੀ, ਬਾਹਰ ਧੁੱਪ 'ਚ ਬਹਿ ਗਏ ਸੀਗੇ, ਨਾਲੇ ਤਾਂ ਮਾਸੀ ਨੇ ਗੱਲਾਂ ਬਾਤਾਂ ਮਾਰਦੇ ਆ ਚਾਰ ਬੈਠ ਕੇ, ਤੇ ਨਾਲੇ ਖਾਧਾ ਪੀਤਾ, ਰੋਟੀ ਪਾਣੀ ਹਜਮ ਕਰਦੇ ਆ। ਹੋਰ ਸੁਣਾ ਮਾਸੀ ਗੱਲਬਾਤ ਕੋਈ, ਤੈਨੂੰ ਕਿਵੇਂ ਲੱਗੀ Italy ਫਿਰ?
ਬਸ ਪੁੱਤ, Italy ਬਹੁਤ ਵਧੀਆ ਲੱਗੀ ਪੁੱਤ।
ਇੱਧਰ ਨੂੰ ਘੁੰਡ ਦਾ ਚੱਕ ਮਾੜਾ ਜਿਹਾ ਐਂ।
ਹਾਂ,
ਕਿਵੇਂ ਲੱਗੀ Italy?
ਬਹੁਤ ਬਹੁਤ ਵਧੀਆ ਲੱਗੀ ਪੁੱਤ, Italy ਬਹੁਤ ਵਧੀਆ ਲੱਗੀ। ਆਪਣਾ ਰਿਜ਼ਕ ਆ ਉਰੇ, ਆਪਣਾ ਰਿਜ਼ਕ ਨਹੀਂ।
ਸਹੀ ਗੱਲ।
ਆਪਾਂ ਨੂੰ ਐਸੇ ਧਰਤੀ ਨੇ ਰਿਜ਼ਕ ਦਿੱਤਾ ਏ। ਹਾਂ, ਕਦੇ ਆਪਾਂ ਨੇ ਸੁਪਨੇ ਚ ਵੀ ਨਹੀਂ ਸੋਚਿਆ ਵੀ ਅਸੀਂ।
ਤੈਂ ਸੋਚਿਆ ਨੀ ਮਾਸੀ ਛੋਟੀ ਹੁੰਦੀ ਨੇ ਮੈਂ ਕਦੇ Italy ਜਾਊਂਗੀ ਬੜੀ ਹੋ ਕੇ?
ਨਾ ਨਾ, ਮੈਂ ਨਹੀਂ ਕਦੇ ਸੋਚਿਆ ਪੁੱਤ, ਮੈਂ ਨਹੀਂ ਸੋਚਿਆ।
ਹਾਂ,
ਮੈਂ ਤਾਂ ਕੀ ਸੋਚਣਾ, ਮੇਰੇ ਮੁੰਡੇ ਨੇ ਨਹੀਂ ਸੋਚਿਆ ਹੋਣਾ, ਉਹ ਦੇਖ ਲਾ ਆਏ ਜਦ ਬਾਹਰ।
ਬਸ ਇਹ ਰੱਬ ਬਸ ਚੁਗ ਚੁਗਣ ਦੀ ਗੱਲ ਹੋ ਜਾਂਦੀ ਹੈ ਨਾ, ਜਿੱਥੇ ਦਾਤਾ ਨੇ ਚੁਗ ਚੁਗਾਇਆ ਬਸ ਉਹ ਚੁਗਣਾ ਪੈਂਦਾ ਹੈ।
ਹਾਂ ਬਸ। ਆ ਹਾਂ, ਉਹ ਚੁਗਣਾ ਪੈਂਦਾ ਪੁੱਤ, ਸੱਚੀ ਗੱਲ ਆ। ਮੁਕੱਦਰਾਂ ਦਾ ਨਹੀਂ ਪਤਾ ਲੱਗਦਾ ਪੁੱਤ, ਮੁਕੱਦਰਾਂ ਦਾ ਨਹੀਂ ਪਤਾ ਲੱਗਦਾ।
ਹੂੰ।
ਹਾਂ।
ਕਈ ਲੋਕ ਕਹਿੰਦੇ ਨੇ ਕਿਸਮਤ ਕੁਸਮਤ ਹੁੰਦੀ ਨਹੀਂ ਹੈਗੀ, ਤੁਸੀਂ ਕੀ ਸੋਚਦੇ ਹੋ?
ਕਿ ਨਾ ਕਿਸਮਤ, ਕਿਸਮਤ ਕਿਉਂ ਨਹੀਂ ਹੁੰਦੀ ਪੁੱਤ, ਕਿਸਮਤ ਹੈਗੀ ਐ, ਹੈਗੀ ਕਿਸਮਤ।
ਹੂੰ।
ਹਾਂ, ਜਿਨ੍ਹਾਂ ਦੇ ਨਹੀਂ ਹੈਗੀ ਨਾ ਸਹੀ। ਆਪਣਾ ਕਿਸਮਤ ਦੀ ਤਾਂ ਗੱਲ ਸਾਰੀ ਹੁੰਦੀ ਹੈ। ਹਾਂ ਗੱਲ ਆ।
ਇੱਥੇ ਵਧੀਆ ਮਿੱਤਰੋ, ਦੇਖੋ ਇੱਥੇ ਬੈਠੇ ਬਾਲਕੋਨੀ ਬਹੁਤ ਸੋਹਣੀ ਆ, ਉਹ ਸਾਹਮਣੇ ਸੂਰਜ ਧੁੱਪ ਲੱਗੀ ਵੀ ਆ, ਐਨ ਵਧੀਆ ਮਾਸੀ, ਐਨ ਗੱਲਬਾਤ ਇੱਕ ਨੰਬਰ ਹੋਈ ਵੀ ਆ ਨਾ। ਹੁਣ ਤਾਂ ਬਸ ਕੋਈ ਦਸ ਪੰਦਰਾਂ ਮਿੰਟ ਬਾਅਦ ਆਵੇ ਜਾਂ ਸਿਮਰ ਦੇ ਮਨ 'ਚ ਮਾੜੀ ਮਿਹਰ ਪਵੇ ਵੀ ਘੁੱਟ ਚਾਹ ਦਾ ਬਣਾ ਲਿਆ ਵੇ, ਬਸ ਉਸ ਦੇ ਉੱਪਰ ਬਸ ਸਮਝ ਲੈ ਮੁਕੱਦਰ ਹੈ ਇਹ, ਸਮਝ ਲੈ ਮੁਕੱਦਰ ਹੈ ਇਹ, ਹੈਨਾ?
ਹਾਂ ਸੱਚ। ਹਾਂ। ਹੂੰ। ਹਾਂ ਬਸ। ਇਹ ਮੁਕੱਦਰੇ ਆ ਪੁੱਤ।
ਹਾਂ, ਸਹੀ ਗੱਲ ਹੈ।
ਹਾਂ।
ਰੋਜ਼ ਦੀ ਤਰ੍ਹਾਂ ਮੈਂ ਤਾਂ ਤੁਹਾਨੂੰ ਇੱਕ ਚੀਜ਼ ਦਿਖਾਵਾਂ ਕਿ ਮੈਂ ਗੁਰਸ਼ਾਨ ਬੈਠਾ ਹੈ, ਆਪਣਾ ਸਿੰਮਾ ਸਿੰਘ ਬੈਠਾ ਹੈ ਤੇ ਦਿਲਜੋਤ ਬੈਠਾ ਹੈ, ਤਿੰਨੇ ਜਾਣੇ ਬੈਠੇ ਨਾ ਆਪਣੇ ਫੋਨ ਦੇ ਉੱਪਰ ਲੱਗੇ ਹੋਏ ਆ। ਤੇ ਸਾਡੇ ਗੁਰਬਾਜ ਨੂੰ ਕੋਈ ਨਹੀਂ ਹੁੰਦਾ, ਤੇ ਗੁਰਬਾਜ ਸੀਗੇ ਦੇਖੋ ਬੈਠਾ ਕੀ ਕਰਦਾ ਆਪਣਾ ਗੁਰਬਾਜ ਲੈ ਕੇ ਫੋਨ ਦੇ ਉੱਪਰ ਇਹ ਬਣਾ ਰਿਹਾ ਹੈ ਡਾਇਗਰਾਮ। ਗੁਰਸ਼ਨ ਕੀ ਬਣਾ ਰਿਹਾ ਪੁੱਤ? ਹੈ ਗੁਰਬਾਜ?
ਤੈਂਤਾ ਕਰੋੜ।
ਹੈ?
ਤੈਂਤਾ ਕਰੋੜ।
ਇੱਧਰ ਦੇਖ ਕੇ ਦੱਸ ਕੈਮਰੇ 'ਚ।
ਤੈਂਤਾ ਕਰੋੜ।
ਟੈਂਟ ਆਹ ਦੇ ਬਣਾ ਰਿਹਾ ਨਾ, ਆਹ ਦੇਖ ਜਿਹੜਾ ਬਣਾ ਲਿਆ ਹੈ ਗੁਰਬਾਜ, ਦੇਖੀ ਇੱਧਰ ਜਾਂ ਪੂਰਾ ਬਣਾ ਲਿਆ ਬਾਅਦ 'ਚ ਦਿਖਾਈ ਮੈਨੂੰ, ਠੀਕ ਹੈ ਮੈਨੂੰ?
ਦਿਖਾਓ ਜੀ।
ਓਕੇ।
ਠੀਕ ਆ।
ਹੁਣ ਸਵਾ ਦੋ ਹੋ ਗਏ ਮਿੱਤਰੋ, ਤੇ ਹੁਣ ਸਹੀ ਚੱਲੇ ਆ ਮੈਂ, ਸਿਮਾ ਸਿਉ ਤੇ ਕੁਲਵੀਰ ਤੇ ਭਾਜੀ ਤੇ ਨਾਲ ਸਿਮਰ। ਅਸੀਂ ਚੱਲੇ ਆ ਆਪਣੇ ਸਿੰਮੇ ਨੂੰ ਦੰਦਾਂ ਦੇ ਡਾਕਟਰ ਕੋਲ ਲੈ ਕੇ। ਸਿੰਮੇ ਦੰਦ ਨਾਲ ਜਿੱਦਣ ਅਸੀਂ ਆਏ ਉਦੋਂ ਦੀ ਇੰਨਾ ਤਕਲੀਫ ਕਰਦਾ ਸੀਗਾ, ਇਹ ਕਹਿੰਦਾ ਟਸ ਟਸ ਕਰੀ ਜਾਂਦਾ। ਓਕੇ ਜਿਹੀਆਂ ਪੁੜੀਆਂ ਦੇ ਦੇ ਕੇ ਮੁੰਡੇ ਨੂੰ ਆਰਾਮ ਕਰਾਇਆ। ਤੇ ਅੱਜ ਇਹਦੀ ਫਾਈਨਲੀ ਆਪਾਂ ਨੂੰ ਤਿੰਨ ਵਾਰੀ ਅਪਾਇੰਟਮੈਂਟ ਮਿਲ ਗਈ ਆ। ਪਹਿਲਾਂ ਸਿੰਮੇ ਨੇ ਦੰਦ ਠੀਕ ਕਰਾਉਣੇ ਆ, ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਕਿੱਥੇ ਘੁੰਮ ਕੇ ਆਉਂਦੇ ਆ ਆਪਾਂ, ਕਿਹੜੀ ਮਾਰਕੀਟ ਚੱਲਦੇ ਆ। ਬੱਚੇ ਅੱਜ ਘਰੇ ਨੇ। ਸ਼ਹਿਰ ਦੇਖੋ ਮਿੱਤਰੋ ਕਿੰਨਾ ਸੋਹਣਾ, ਐਨ ਸਾਫ ਸੁਥਰਾ, ਨੀਟ ਐਂਡ ਕਲੀਨ, ਪਰ ਸਾਨੂੰ ਬੰਦਾ ਬਹੁਤ ਘੱਟ ਮਿਲਿਆ ਉਰੇ। ਐ ਬਿਲਕੁਲ ਸ਼ਾਂਤੀ ਸ਼ਾਂਤੀ, ਬਸ ਅਸੀਂ ਹੋ ਜਾਂਦੇ ਗੱਡੀਆਂ ਵੀ ਜਾਈਦਾ ਹੈ ਨਾ ਭਾਜੀ। ਸਾਡੇ ਤਾਂ ਰੋਮ ਦੇ ਵਿੱਚ ਨਾ ਬਹੁਤ ਜ਼ਿਆਦਾ ਮਤਲਬ ਵੀ ਕਰਾਊਡ ਮਿਲਦਾ ਸਾਨੂੰ ਰੋਡ ਦੇ ਉੱਤੇ, ਲੋਕ ਮਿਲ ਹੀ ਜਾਂਦੇ ਤੁਰੇ ਫਿਰਦੇ।
ਕੀ ਕੀੜੀਆਂ ਵਾਂਗੂ।
ਇੱਧਰ ਤੁਹਾਨੂੰ ਲੋਕ ਤੁਰ ਕੇ ਬਹੁਤ ਘੱਟ ਮਿਲਦੇ, ਕੋਈ ਮਿਲਦਾ ਗੱਡੀਆਂ ਭਾਵੇਂ ਮਿਲ ਜਾਣ, ਪਰ ਤੁਹਾਨੂੰ ਤੁਰ ਕੇ ਪੈਦਲ ਯਾਤਰਾ ਕਰਨ ਵਾਲੇ ਬੰਦੇ ਘੱਟ ਮਿਲਣਗੇ।
ਹੁਣ ਸਵੇਰੇ ਸ਼ਾਮ ਮਿਲਣਗੇ, ਸਵੇਰੇ ਸ਼ਾਮ ਸੈਰ ਕਰਨ ਜਾਂਦੇ ਲੋਕ, ਭੱਜਦੇ ਜਾਂਦੇ ਆ।
ਹੈ ਉਹ ਕਰਦੇ ਮਤਲਬ ਪ੍ਰੋਪਰ ਕੋਈ ਮੇਰੇ ਵਾਲੇ ਬੰਦੇ ਹੋਣਗੇ, ਉਹ ਭੱਜ ਨੱਠਦੇ ਹੋਣਗੇ, ਵੈਸੇ ਨਾਰਮਲ ਲੋਕ ਨਹੀਂ ਤੁਰਦੇ ਫਿਰਦੇ ਨਾ, ਲੋਕ ਸਾਰੇ ਗੱਡੀਆਂ 'ਚ ਹੀ ਜਾਂਦੇ ਆ।
ਹਾਂ ਹਾਂ
ਇਹ ਬਿਲਕੁਲ ਸ਼ਾਂਤੀ ਸ਼ਾਂਤੀ ਸਾਰੇ।
ਮੈਂ ਡਰ ਜਿਹਾ ਤਾਂ ਨਹੀਂ ਲੱਗਦਾ ਤੈਨੂੰ?
ਲੈ ਲੱਗਦਾ ਤਾਂ ਹੈਗਾ ਹੀ ਇਹ ਜਾਨ ਤੇ ਬਣ ਜਾਣੀ ਹੈ ਜਦੋਂ ਉਹਦੇ ਕੱਟਣੀ ਹੈ।
ਅੱਜ ਕਢਾ ਯਾਰ ਪਰੇ।
ਨਹੀਂ ਅਹ, ਜੇ ਸਰਦਾ ਹੋਇਆ ਤਾਂ ਸਾਰਾਂਗੇ ਵੀ,
ਨਿਬੇੜ ਪਰੇ ਕੰਮ ਜੇ ਇਹਦਾ।
ਹਾਂ, ਜਿੰਨਾ ਸਰਦਾ ਹੈ।
ਹੂੰ
ਜੇ ਨਾ ਸਰਦਾ ਹੋਇਆ ਫਿਰ ਤਾਂ ਕਢਾਉਣੀ ਪੈਣੀ ਆ।
ਲਓ ਜੀ ਪਹੁੰਚ ਗਏ ਆਪਾਂ ਡਾਕਟਰ ਸਾਹਿਬ ਦੇ। ਆਹ ਵਾਲਾ ਸਾਰਾ ਏਰੀਆ ਨਾ ਕਮਰਸ਼ੀਅਲ ਏਰੀਆ ਹੈ। ਜਾੜ ਦੁਖਦੀ ਇੱਕ ਬੰਦੇ ਦੀ, ਤੇ ਟੀਮ ਸਾਰੀ ਪਹੁੰਚ ਗਈ, ਕੁਲਵੀਰ ਵੀ ਆ ਗਈ, ਮੈਂ ਵੀ ਆ ਗਿਆ, ਤੇ ਸਿਮਰ ਵੀ ਮਗਰ ਮਗਰ ਆ ਰਹੀ ਇੱਧਰ। ਥੱਲੇ ਭਾਜੀ ਵੀ ਨਾਲੇ ਆ ਰਹੇ ਹੈ। ਡਾਕਟਰ ਕੋਲ ਇੰਨੇ ਬੰਦੇ ਦੀ ਕੀ ਕਰਨ ਵਾਸਤੇ ਆਏ ਆ? ਕਿ ਸਾਡਾ ਬੰਦਾ ਤਾਂ ਤਕੜਾ, ਫੜ ਕੇ ਰੱਖਣਾ ਪੈਂਦਾ ਹੈ, ਕਿਤੇ ਕਾਬੂ ਨਹੀਂ ਹੋਣਾ ਇਕੱਲੇ ਦੇ।
ਹੌਸਲਾ ਦੇਣ ਵਾਸਤੇ ਆਇਆ ਮੈਂ।
ਭਾਈ ਆਜੋ
ਚਲੋ ਚਲੋ।
ਦੇ ਦੰਦ ਦੰਦ ਦੁਖਦਾ।
ਉਹ ਦੁਕਾਨ ਛੋਟੀ ਦੁਕਾਨ ਵਧੀਆ ਸੀ।
ਠੀਕ
ਬਾਕੀ
ਆਜੋ।
ਚੱਲ ਗੇਟ
ਲੈ ਵੀ ਸਿਮਰੀ ਮਿੱਤਰੋ ਜਾ ਠੀਕ ਕਰਾ ਕੇ ਨਾ ਹੁਣ ਆਪਾਂ ਪਹੁੰਚ ਗਏ ਦੀ ਬਾਰ ਦੇ ਉੱਤੇ। ਕਹਿੰਦੇ ਕਪੂਚੀਨੋ ਕਾਫੇ ਕੂਫੀ ਪੀ ਕੇ ਚੱਲਦੇ ਆਂਗੇ, ਠੰਡਾ ਮੌਸਮ ਹੈ ਨਾ ਇੱਥੇ, ਨਾ ਠੰਡ ਇੰਨੀ ਜ਼ਿਆਦਾ ਪੈਂਦੀ ਆ ਇੱਥੇ, ਚਾਹ ਬੰਦਾ ਭਾਵੇਂ ਦਸ ਦਸ ਮਿੰਟ ਪੀ ਜਾਵੇ, ਮਤਲਬ ਕੋਈ ਇਤਰਾਜ਼ ਨਹੀਂ। ਆਪਾਂ ਨੂੰ ਵੈਸੇ ਕੋਈ ਨਹੀਂ ਹੁੰਦਾ ਹੈਗਾ, ਪਰ ਆਪਾਂ ਨੇ ਇਸ ਵਾਰ ਉਹਨੂੰ ਚੇਂਜ ਕਰਤਾ, ਕਾਫੇ ਨਹੀਂ ਪੀਤੀ, ਜਿਨਸੈਂਗ ਮੰਗਾਈ ਆ। ਕਹਿੰਦੇ ਇਹਨਾਂ ਦੀ ਜਿਨਸੈਂਗ ਨਾ ਵਧੀਆ ਹੁੰਦੀ ਆ ਆਹ ਵਾਲੀ ਬਾਰ ਦੀ। ਭਾਈ ਹੁਣੀ ਇੱਥੇ ਅੱਗੇ ਵੀ ਆਉਂਦੇ ਰਹੇ ਨੇ, ਕੁਲਵੀਰ ਹੋਣੀ, ਕਿ ਇਹਨਾਂ ਨੇ ਜਿਨਸੈਂਗ ਬਹੁਤ ਟੌਪ ਦੀ ਕੁਆਲਿਟੀ ਹੁੰਦੀ ਆ। ਸਿਮਰ ਨੇ ਜਿਨਸੈਂਗ ਆਰਡਰ ਕੀਤੀ ਆ ਤੇ ਆਪਣੀ ਵੀ ਜਿਨਸੈਂਗ ਹੈ ਇੱਧਰ, ਤੇ ਉੱਧਰ ਭਾਜੀ ਦੀ ਵੀ ਜਿਨਸੈਂਗ ਆ, ਤੇ ਸਾਡਾ ਸਿੰਮਾ ਸਿੰਘ ਰਹਿ ਗਿਆ ਤੇ ਨਾਲ ਬੀਬੀ ਕੁਲਵੀਰ ਕੌਰ, ਇਹਨਾਂ ਦੀ ਕਪੂਚੀਨੋ ਆ ਗਿਆ।
ਆ ਗਈ ਜੀ।
ਦੇਖੋ ਲੈ ਵੀ ਕੋ ਸਿਮਾ ਜਾ ਠੀਕ ਹੈ ਹੁਣ?
ਗ੍ਰਾਚੇ।
ਹਾਂਜੀ।
ਜਾ ਠੀਕ ਹੈ
ਨਹੀਂ ਠੀਕ ਹੈ, ਜਿਹੜੀ ਉਹਨੇ ਦਵਾਈ ਲਾਈ ਆ।
ਨਾ? ਡਾਕਟਰ ਕਿਹਾ ਵੀ ਅੱਧਾ ਘੰਟਾ ਖਾਣਾ ਠੰਡਾ ਨਹੀਂ ਪੀਣਾ ਨਾ, ਗਰਮ ਦਾ ਕੋਸਾ ਪੀ ਸਕਦਾ ਨਾ।
ਠੰਡਾ ਨਹੀਂ ਹੋਣਾ, ਗੁੱਸਾ ਦਾ ਪੀਸ ਹੈ।
ਹੁਣ ਆਪਾਂ ਆ ਗਏ ਆ ਆਪਣੀ ਗਰੋਸਰੀ ਸਟੋਰ ਦੇ ਵੀ, ਕਹਿੰਦੇ ਥੋੜਾ ਬਹੁਤ ਸ਼ਾਪਿੰਗ ਕਰਕੇ ਲੈ ਕੇ ਜਾਣੀ ਆ, ਥੋੜਾ ਬਹੁਤ ਸਮਾਨ ਲੈ ਕੇ ਜਾਣਾ ਹੈ। ਮੈਂ ਕੀ ਕੁਛ ਲੈ ਲਿਆ
ਆਹ ਦੇਖ ਲਓ, ਆਲੂ ਲੈ ਲਏ, ਸ਼ਲਗਮ ਲੈ ਲਈਆਂ, ਮੂਲੀਆਂ।
ਤੇ ਮਿੱਤਰੋ ਆਪਾਂ ਨੂੰ ਇਹ ਮਾਰਕੀਟ ਦੇ ਵਿੱਚ ਉਹ ਵੀ ਮਿਲ ਗਈਆਂ ਸ਼ਲਗਮਾਂ, ਕਹਿੰਦੇ ਸ਼ਲਗਮਾਂ ਦੀ ਸਬਜ਼ੀ ਬਣਾ ਕੇ ਖਾਵਾਂਗੇ ਆਪਾਂ।
ਵਾਈਟ ਨੇ ਇਹ, ਦੂਈਆਂ ਨਹੀਂ।
ਤੇ ਨਾਲ ਲੱਤੀ ਆਪਾਂ ਨੇ ਕੌਫੀ Italy ਦੀ, ਮੈਂ ਕਿਹਾ ਜਿਹੜੀ ਕਦੋਂ ਰਹਿ ਗਈਆਂ ਕਾਫੀ ਪੀਵਾਂਗੇ ਆਪਣੀ ਬ੍ਰਾਂਡ ਦੀ।
ਹਾਂਜੀ।
ਦੇਖੋ ਕਿੰਨੇ ਪੀਜ਼ੇ ਲੱਗੇ ਹੋਏ ਆ ਇੱਧਰ, ਪੀਜ਼ੇ ਸਾਰੇ ਬਣਾ ਕੇ ਡੀ ਚਲਾਏ ਹੋਏ ਆ, ਪਰ ਇਹਨਾਂ ਪੀਜ਼ੇ ਨਾਲ ਭਾਜੀ ਉਹ ਸਵਾਦ ਨਹੀਂ ਆਉਂਦਾ ਹੈਗਾ।
ਨਾ ਨਾ ਨਾ, ਇਹ ਉਹ ਚੀਜ਼ ਥੋੜੀ ਆ।
ਇਹ ਪੀਜ਼ਾ ਉਹ ਗੱਲ ਨਹੀਂ ਬਣ ਰਹੀ ਜਿਹੜੇ ਪੀਜ਼ੇ ਨਾ। ਇੱਕ ਰੋਮਾ ਦੁਕਾਨ ਹੈ ਵੀ ਇਕਾਸੀ ਅਠਾਰਾਂ ਸੌ ਸਤਾਈ ਨੰਬਰ ਤੇ, ਲੱਕੜ ਦੀ ਭੱਠੀ ਹੈ, ਮੁੰਡਾ ਨਾਗਰਾ ਨਾਗਰ ਹੈ, ਉਹ ਬੜੇ ਟੌਪ ਦੇ ਪੀਜ਼ੇ ਬਣਾਉਂਦਾ ਕਹਿੰਦੇ।
ਹਾਂ ਹਾਂ ਵਾਹ, ਨਾਗਰਾ ਨਾਗਰਾ। ਉਹ ਉੱਥੇ ਦੇਖੋ ਚਰਚ ਕਰਕੇ।
ਇਹਨਾਂ ਦਾ ਉਹਦਾ ਮੁਕਾਬਲਾ ਇਹ ਨਹੀਂ ਕਰ ਸਕਦੇ ਨਾ।
ਨਾ ਨਾ, ਇਹ ਕਿੱਥੇ, ਇਹ ਚੀਜ਼ ਨਹੀਂ, ਇਹ ਤਾਂ ਬੈਦਾ ਘਰ ਆ।
ਸਹੀ ਗੱਲ ਹੈ।
ਹੂੰ, ਇਹਦਾ ਬਿਮਾਰੀ ਵੀ ਆ।
ਉੱਥੇ ਤਾਂ ਉੱਥੇ ਤਾਂ ਫਰੈਸ਼ ਹੁੰਦੇ ਆ ਜੀ, ਤਾਜ਼ੇ ਤਾਜ਼ੇ, ਗਰਮ ਗਰਮ।
ਅੱਛਾ,
ਹਾਂ, ਨਾਲੇ ਕਹਿੰਦੇ ਮੁੰਡਾ ਸੁਭਾਅ ਆ ਉਹ ਜਿਹਾ ਕਹਿੰਦੇ ਮੁੰਡੇ ਦਾ, ਹੈਂ।
ਲੈ ਮੈਂ ਕਿਹਾ ਜੀ
ਸਾਊ
ਤੈਨੂੰ ਪਤਾ ਹੈ?
ਪੁੱਛੋ ਹੀ ਨਾ, ਪਤਾ
ਮੁੰਡਾ, ਸਾਊ
ਤੂੰ ਜਾਣਦੀ ਮੁੰਡੇ ਨੂੰ?
ਬਿਲਕੁਲ ਬਿਲਕੁਲ।
ਮੁੰਡਾ।
ਨਿਆਣੇ ਦੇਖੋ ਨਿਆਣੇ ਕਿੱਦਾਂ ਪਏ ਆ। ਓ ਉਸਤਾਦ ਜੀ ਉੱਠੋ ਬਾਈ। ਲਵੀ ਗੁਰਬਾਜ ਸਿੰਘ ਨੇ ਮਿੱਤਰੋ ਬਣਾਤਾ। Very good Gurbaj Singh, very good.
ਆ ਮੈਂ ਆ ਮੈਂ ਪਹਿਲਾਂ ਤਾਂ ਬਣਾਇਆ ਤਾਂ।
ਆ ਤਾਂ ਪਹਿਲਾਂ ਬਣਿਆ ਪਿਆ ਸੀਗਾ। ਹਾਂ, ਅੱਛਾ ਬੱਚਾ ਕੁਛ
ਟਿੱਕਰ ਆਤਾ।
ਹੈ
ਟਿੱਕਰ ਟਿੱਕਰ ਟਿੱਕਰ।
ਟਿੱਕ ਟਿੱਕ ਲਾਤਾ। ਹਾਂ, ਆ ਸੋਹਣਾ ਬਣਾਇਆ, ਵੈਰੀ ਗੁੱਡ।
ਆ ਵੀ ਤਾਂ ਬਣਾਈ।
ਆਈ ਵਧੀਆ ਬਣਾਇਆ। ਹਾਂ, ਉੱਠੋ ਤੁਸੀਂ ਪੁੱਤ, ਉੱਠੋ। ਹੈ ਉੱਠੋ, ਖਾਈਏ ਪੀਏ, ਭੁੱਖ ਲੱਗੀ ਵੀ ਆ। ਹੈ ਠੰਡ ਲੱਗੀ ਆ? ਉੱਠੋ ਉੱਠੋ, ਮਾਰੀ ਹਿੰਮਤ ਮਾੜੀ ਜੀ। ਹੁਣ ਮੇਰੇ ਤੋਂ ਟਾਈਮ ਸਾਢੇ ਸੱਤ ਹੋ ਗਏ ਆ ਤੇ ਆਪਣੇ ਚੁੱਲ੍ਹੇ ਤੇ ਮਾਹੌਲ ਬਣ ਗਿਆ ਦੁਬਾਰਾ ਫੇਰ, ਗਰਮੋ ਗਰਮੀ ਕੰਮ ਹੋ ਗਿਆ, ਗਰਮੋ ਗਰਮੀ ਕੰਮ ਹੋ ਗਿਆ। ਰੋਟੀ ਪਾਣੀ ਪੱਕਦਾ ਆਪਣਾ ਤੇ ਬੱਚੇ ਬੈਠੇ ਤੇ ਖਾ ਰਹੇ ਨੇ।
ਜਾਦੂ ਦਿਖਾਉਂਗੀ ਜਾਦੂ।
ਹੈ ਉਹ ਆ ਕੀ ਲਾਤਾ ਤੈਂ ਓਏ? ਹਾਂ, ਵੈਰੀ ਗੁੱਡ। ਠੀਕ ਹੋ ਉਸਤਾਦ ਜੀ? ਵੈਰੀ ਗੁੱਡ। ਛਕੋ ਪ੍ਰਸ਼ਾਦਾ ਫੜ ਕਰੋ ਟੇਬਲ ਵੇਲਾ ਫਿਰ। ਲੈ ਵੀ ਹੁਣ ਆਪਾਂ ਗੁਰਬਾਜ ਨਾਲ ਖੇਡਦੇ ਆ ਨਿਸ਼ਾਨੇਬਾਜ਼ੀ ਲਾਉਣੀ। ਚੱਲ ਗੁਰਬਾਜ।
ਆ ਇੱਕ ਰੱਖ ਦਵਾਂ।
ਨਾ ਦੋਏ। ਹਾਂ, ਇੱਕ ਤੇਰੇ ਕਿ ਮੇਰਾ
ਠੀਕ ਆ। ਆ ਦੋ ਹੋ ਗਏ।
ਮੇਰਾ ਕਲਰ ਹੈਗਾ ਰੈੱਡ,
ਜਿਹੜਾ
ਆ ਰੈੱਡ ਮੇਰਾ,
ਮੇਰਾ ਕਰੀ।
ਗ੍ਰੀਨ। ਚੱਲ ਪਹਿਲੀ ਵਾਰੀ ਤੇਰੀ।
ਠੀਕ ਆ।
ਉਹ ਤੇਰਾ ਭਲਾ ਹੋ ਜਾ। ਦੇਖੋ ਮਿੱਤਰੋ, ਜਮੀ ਨੇੜੇ ਲਾਤਾ ਗੁਰਬਾਜ ਨੇ।
ਇੱਕ ਤੇ ਆਇਆ।
ਹਾਂ, ਹੁਣ ਮੇਰੀ ਵਾਰੀ। ਏ ਉਹ ਤੇਰੀ, ਮੈਂ ਤਾਂ ਹਾਰ ਗਿਆ।
ਕਿੰਨੇ ਲਾ ਦੇ?
ਆ ਦੇਖ, ਗੁਰਬਾਜ ਦਾ ਹੈਗਾ ਇੱਕ ਦੇ ਉੱਪਰ ਤੇ ਮੇਰਾ ਹੈਗਾ ਤੇਰਾਂ ਉੱਪਰ। ਤੇਰਾਂ ਵੀ ਹੈਗਾ, ਤੇਰਾਂ ਛੇ ਦਾ ਦੋਹਾਂ ਅੱਧਾ। ਦੇਖੋ ਮਿੱਤਰੋ, ਆਹ ਦੇਖੋ, ਆਪਾਂ ਨੇ ਨਿਸ਼ਾਨਾ ਇੱਥੇ ਲਾਉਣਾ ਗੁਰਬਾਜ, ਇੱਥੇ। ਠੀਕ ਹੈ, ਦੁਬਾਰਾ।
ਹਾਂ।
ਚੱਲ ਬਈ, ਇੱਕ ਦੋ ਤਿੰਨ। ਓ ਪੰਦਰਾਂ ਨੰਬਰ ਦੇ ਉੱਪਰ।
ਕੋਈ ਕੀ।
ਚੱਲਾਂ ਫਿਰ, ਤਿਆਰ ਹੈ?
ਹਾਂ। ਹਾਂਜੀ।
ਏ ਓਹ, ਜਮੀ ਨੇੜੇ ਲਾਤਾ ਆਪਾਂ ਨੇ ਓਏ। ਉਹ ਜਮੀ ਗੱਲ ਉੱਤੀ ਹੋ ਗਈ ਹੈ।
ਨਾ। ਦੋ ਤੇ ਆ ਗਏ ਬੇ।
ਅਰੇ ਦੋਨੇ ਇਕੱਠੇ ਹੋ ਗਏ ਨਾ।
ਆਹ ਦੇਖ ਐ ਹੁੰਦਾ।
ਚੱਲ ਬਈ।
ਚੁੰਬਕ ਵਾਲਾ ਇਹ।
ਹਾਂ,
ਹੋਰ ਹੀ ਹਿਸਾਬ ਕਿਤਾਬ ਹੈ।
ਪਰ ਇੱਕੋ ਨੰਬਰ, ਇੱਕੋ ਮਿਲਣਾ, ਇੱਕੋ ਨੰਬਰ ਮਿਲਣਾ। ਉਹ ਦੇਖ, ਹਾਰ ਗਿਆ, ਹਾਰ ਗਿਆ।
ਨਹੀਂ ਲੱਗਿਆ।
ਇੱਕੋ ਨੰਬਰ ਹੁੰਦਾ ਗਿਆ ਗੁਰਬਾਜ ਕਹਿ ਨੂੰ ਨਾ।
ਲੈ ਫੜ।
ਆ ਦੂਆ ਵੀ ਹਾਰ ਗਿਆ।
ਫੜ।
ਤੂੰ ਤਾਂ ਹਾਰੀ ਜਾਂਦਾ ਬਾਈ। ਤੀਆ ਵੀ ਹਾਰ ਗਿਆ।
ਫੜ ਗਿਆ। ਲੈ ਫੜ।
ਤੂੰ ਤਾਂ ਹਾਰ ਗਿਆ ਬਾਈ। ਚੌਥਾ ਵੀ ਹਾਰ ਗਿਆ ਤੂੰ ਸਾਰੇ।
ਆ ਲੈ ਵਧੀਆ, ਇੱਕ ਵਧੀਆ ਆ।
ਆ
ਹਾਂ।
ਹੁਣ ਮਿੱਤਰੋ ਸਮਾਂ ਸਵਾ ਨੌ ਹੋ ਗਏ ਆ ਤੇ ਖੇਡਦੇ ਖੂਡਦਿਆਂ ਨੂੰ ਤੁਹਾਨੂੰ ਟਾਈਮ ਹੋ ਹੀ ਜਾਂਦਾ ਹੈ। ਤੇ ਹੁਣ ਸਮਾਂ ਆ ਗਿਆ ਦੁੱਧ ਦਾ ਘੁੱਟ ਪੀਣ ਦਾ।
ਗੁਰਬਾਜ ਦਾ ਹਜੇ ਅੰਦਰ ਹੀ ਪਿਆ ਜੀ।
ਮਾਸੀ ਕਿੱਦਾਂ, ਠੀਕ ਹੈ?
ਠੀਕ ਆ ਪੁੱਤ।
ਮਾਸੀ ਮੇਰੇ ਬੈਠੀ, ਉਹ ਸਾਹਮਣੇ ਚੱਲਦਾ ਹੈ, ਸਤੂਫਾ ਚੱਲਦਾ ਹੈ,
ਹਾਂ ਹਾਂ,
ਫਿਰ ਵੱਧ ਗਿਆ ਜੀ।
ਨਿੱਘ ਵਧੀਆ ਆਉਂਦਾ ਹਨਾ।
ਤੇਰੇ ਮਾਮਾ ਜੀ ਨੂੰ ਲੈ
ਉਧਰੋਂ ਨਿੱਘਾ ਹੁੰਦਾ
ਹਾਂ,
ਲਾ।
ਉਧਰੋਂ।
ਅੱਜ ਨਾ ਬਾਹਰ ਠੰਡ ਬਹੁਤ ਜ਼ਿਆਦਾ ਹੈ, ਅਸੀਂ ਅੰਦਰ ਆਪਣੇ ਹੀਟਰ ਮਾੜੇ ਤੇਜ਼ ਕਰਤੇ, ਟੈਂਪਰੇਚਰ ਮਾੜਾ ਵਧਾਤਾ, ਹੁਣ ਅੰਦਰ ਐ ਨਿੱਘ ਬਹੁਤ ਵਧੀਆ, ਨਿੱਘ ਹੋਵੇ ਵਧੀਆ ਐਨ।
ਹਾਂ
ਅਸੀਂ ਕੱਲ੍ਹ ਨੂੰ ਵੀ ਚਲੀਏ ਘਰ ਨੂੰ ਆਪਣੇ ਨੂੰ।
ਨਹੀਂ, ਨਵਾਂ ਸਾਲ ਮਨਾ ਕੇ।
ਹਾਂ, ਆਹ ਦੇਖੋ ਮਿੱਤਰੋ, ਇਹ ਸਾਨੂੰ ਵੀ ਘਰ ਨੂੰ ਜਾਣ ਨਹੀਂ ਆਉਂਦਾ ਕਿ ਇਹ ਬੰਦਾ ਬਹੁਤ ਖਰਾਬ ਹੈ,
ਹੁਣ ਆਏ ਦੇਖੋ,
ਇੱਕ ਆ ਬੰਦਾ, ਇੱਕ
ਇੱਕ ਉਹ ਕੁੜੀ ਬਹੁਤ ਖਰਾਬ ਹੈ,
ਆਏ ਦੇਖੋ।
ਉਹ।
ਇੱਕ ਉਹ ਬੰਦਾ। ਗੁਰਬਾਈ ਉਰੇ ਆ, ਉਰੇ ਆ। ਅਸੀਂ ਕੱਲ ਨੂੰ ਅਸੀਂ ਕੱਲ ਨੂੰ ਘਰ ਨੂੰ ਚਲੀਏ ਆਪਣੇ ਨੂੰ।
ਨਾ।
ਕਾਹਤੇ ਯਾਰ?
ਨਾ।
ਹੈਂ?
ਨਾ।
ਗੁਰਬਾਜ, ਮੈਂ ਚੱਲਿਆ ਰੂਮਨ।
ਨਾ।
ਹਾਂ ਦੇਖ, ਸਾਨੂੰ ਇਹ ਜਾਣ ਨਹੀਂ ਆਉਂਦੇ ਹੈ ਕਿ ਵੀ ਜਾਈ ਘਰ ਨੂੰ ਘਰ ਨੂੰ ਅਸੀਂ।
ਇਹ ਅਸੀਂ ਨਹੀਂ ਜਾਣ ਦਿੰਦੇ, ਸਾਡਾ ਪਿਆਰ ਨਹੀਂ ਜਾਣ।
ਸਹੀ ਗੱਲ ਹੈ। ਮੈਂ ਤਾਂ ਅਸੀਂ ਕੀ ਕਰੀਏ, ਮੈਂ ਕਹਿੰਦਾ ਜੇ ਦੁਕਾਨ ਨੂੰ ਟਾਇਰ ਲੱਗੇ ਹੁੰਦੇ ਤਾਂ ਆਪਾਂ ਇੱਥੇ ਹੀ ਲਿਆਉਂਦੇ ਦੁਕਾਨ ਆਪਾਂ, ਪਰ ਹੁਣ ਮਜਬੂਰੀਆਂ ਨੇ।
ਹਾਂ, ਇੱਥੇ ਲਿਆਉਂਦੇ। ਹੂੰ, ਨਾਲੇ ਸਾਨੂੰ ਮੌਜ ਹੁੰਦੀ।
ਦੇਖਦੇ ਕੱਲ੍ਹ ਨੂੰ ਕੀ ਬਣਦਾ ਮਿੱਤਰੋ। ਆਪਣਾ ਜਿਹੜਾ ਨਵਾਂ ਸਾਲ ਹੈ ਵੀ ਆਪਾਂ ਰੋਮ ਦੀ ਧਰਤੀ ਤੇ ਮਨਾਵਾਂਗੇ ਤਾਂ ਇੱਥੇ ਵਨੇਸ਼ੀ ਧਰਤੀ ਤੇ ਮਨਾਵਾਂਗੇ।
ਖੁੱਡੇ ਨੇ।
ਇਹ ਤਾਂ ਹੁਣ ਮਤਲਬ ਵੀ ਗੱਲ ਅਲਝੀ ਪਈ ਆ ਸਾਡੀ ਕਹਾਣੀ ਹਲੇ, ਅਸੀਂ ਜੇ ਜੇ ਗੱਲ ਚੱਲਦੀ ਆ, ਉਹ ਤੁਹਾਨੂੰ ਕੱਲ੍ਹ ਨੂੰ ਪਤਾ ਲੱਗੂਗਾ ਨਵੇਂ Vlog ਦੇ ਵੀ ਕੀ ਕਰਦੇ। ਸਾਡਾ ਸਾਡਾ ਜਾਣ ਦਾ ਪ੍ਰੋਗਰਾਮ ਬਣਦਾ ਹੈ ਤਾਂ ਰਹਿਣ ਦਾ ਬਣਦਾ ਹੈ, ਉਹ ਜਿੱਦਾਂ ਗੱਲਾਂ ਬਾਤਾਂ ਹੋਣਗੀਆਂ ਆਪਾਂ ਕੱਲ੍ਹ ਦੇ Vlog ਤੁਹਾਡੇ ਸ਼ੇਅਰ ਕਰਾਂਗੇ। ਜੇ ਅੱਜ ਦਾ Vlog ਪਸੰਦ ਹੈ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਉਹ Vlog ਦੇ ਵੀ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ, ਕੱਲ ਨੂੰ ਤੁਹਾਨੂੰ ਜਾਣ ਦੇਣਾ ਹੀ ਨਹੀਂ ਹੈਗਾ ਅਸੀਂ।